ਸਿੰਘ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਆਹ ਤਸਵੀਰਾਂ ਦੇਖ ਰਹੇ ਹੋ ਮੋਗੇ ਦੀਆਂ। ਮੋਗਾ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ। ਇਹ ਤਿੰਨ ਨੌਜਵਾਨ ਪੁਲਿਸ ਨੇ ਨਸ਼ਾ ਤਸਕਰੀ ਦੋਸ਼ ਵਿੱਚ ਕਾਬੂ ਕੀਤੇ ਹੈ ਤੇ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ, ਇਹਦੇ ਪੁਲਿਸ ਦੇ ਥੱਲੇ ਬਿਠਾਏ ਹੋਏ ਲੋਕ ਹੈ ਤੇ ਇਹਨਾਂ ਵੱਲੋਂ ਜਿਹੜਾ ਨਸ਼ਾ ਤਸਕਰੀ ਦਾ ਕੰਮ ਕੀਤਾ ਜਾ ਰਿਹਾ ਸੀਗਾ ਤੇ ਪੁਲਿਸ ਨੇ ਇਹਨਾਂ ਕੋਲੋਂ ਜਿੱਥੇ ਪੰਜ ਸੌ ਗ੍ਰਾਮ ਹੈਰੋਇਨ, ਇੱਕ ਨਜਾਇਜ਼ ਪਿਸਟਲ ਬੱਤੀ ਬੋਰ ਤੇ ਕੁਝ ਕਾਰਤੂਸ ਬਰਾਮਦ ਕੀਤੇ ਆ। ਇਸ ਸੰਬੰਧੀ ਐਸਪੀ ਮੋਗਾ ਨੇ ਪ੍ਰੈਸ ਨੂੰ ਜਾਣਕਾਰੀ ਦਿੱਤੀ ਆ। ਉਹ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੋਗਾ ਪੁਲਿਸ ਨੇ ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਜੋ ਸਾਡੀ ਅਸੀਂ ਪਹਿਲਾਂ ਇਹਦੇ ਮੁੱਖ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਐਫ ਆਈ ਆਰ ਰਜਿਸਟਰਡ ਹੋਈ ਹੈ ਇਹ, ਉਸ ਵਿੱਚ ਸ- ਸਾਨੂੰ ਪਤਾ ਲੱਗਿਆ ਸੀ ਜਿਹੜੇ ਤਿੰਨ ਬੰਦੇ ਹੈਗੇ ਆ, ਲਵਜੀਤ, ਮਨਪ੍ਰੀਤ ਤੇ- ਅਤੇ ਅਤੇ ਗੁਰਪ੍ਰੀਤ, ਇਹ ਅੰਮ੍ਰਿਤਸਰੋਂ ਤੇ ਫਿਰੋਜ਼ਪੁਰ ਤੇ ਤਰਨਤਾਰਨ ਏਰੀਆ ਨੂੰ ਬਿਲੋਂਗ ਕਰਦੇ ਆ ਤੇ ਮੋਗੇ 'ਚ ਆ ਕੇ ਇਹ ਨਸ਼ਾ ਵੇਚਦੇ ਹੈਗੇ ਆ।
ਤੇ ਮੋਗੇ ਤੇ ਕਾਹਦੇ ਤੇ ਆਏ ਸੀ ਸਰ?
ਇਹ ਬਲੈਕ ਐਕਟਿਵਾ ਤੇ ਜੋ ਹੈ ਅ, ਇੱਥੇ ਪੀ ਬੀ ਜ਼ੀਰੋ ਦੋ ਇਹਨਾਂ ਕੋਲ ਉਹ ਵੀ ਬਰਾਮਦ ਹੋਈ ਹੈਗੀ ਆ, ਉਹਦੇ ਵਿੱਚ ਉਹਦੇ ਉੱਤੇ ਆਏ ਸੀ। ਤੇ ਇਹਨਾਂ ਕੋਲੋਂ ਸਾਨੂੰ ਪੰਜ ਸੌ ਗ੍ਰਾਮ ਹੈਰੋਇਨ, ਇੱਕ ਬ- ਬੱਤੀ ਬੋਰ ਦਾ ਪਿਸਟਲ ਤੇ ਤਿੰਨ ਜਿੰਦਾ ਰਾਉਂਡ ਤੇ ਇੱਕ ਅ, ਹੋਂ- ਅ, ਹੋਂਡਾ ਜੋ ਐਕਟਿਵਾ ਹੈਗੀ ਉਹ ਬਰਾਮਦ ਹੋਈ ਹੈਗੀ ਹੈ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਸਰ?
ਅ, ਜੋ ਇਹ ਜਿਹੜੇ ਹੈਗੇ ਇਹ ਬ- ਪੜ੍ਹਦੇ ਹੈਗੇ, ਜੋ ਮਨਪ੍ਰੀਤ ਹੈਗਾ ਇਹ ਪੰਜਾਬ ਯੂਨੀਵਰਸਿਟੀ, ਜੋ ਇਹਨੇ ਮੁੱਢਲੀ ਪੁੱਛਗਿੱਛ 'ਚ ਦੱਸਿਆ, ਇਹ ਉੱਥੇ ਐਮਏ ਕਰਦਾ ਹੈਗਾ ਤੇ ਇਹਨਾਂ ਦੇ ਨਾਲ ਇੱਕ ਬ- ਜੋ ਹੈਗਾ ਸੀ ਇੱਕ ਅ, ਗੁਰਪ੍ਰੀਤ ਜੋ ਹੈਗਾ ਉਹ ਖਾਲਸਾ ਕਾਲਜ ਚ ਅੰਮ- ਅ, ਅੰਮ੍ਰਿਤਸਰ ਪੜ੍ਹਦਾ ਹੈਗਾ।
ਇਹਨਾਂ ਆਪਸ 'ਚ ਤਾਲਮੇਲ ਕਿਵੇਂ ਹੋਇਆ ਜੀ?
ਇਹ ਅ, ਪਹਿਲਾਂ ਉੱਥੇ ਖਾਲਸਾ ਕਾਲਜ ਚ ਪੜ੍ਹਦੇ ਸੀ, ਉੱਥੇ ਇਹਨਾਂ ਦਾ ਆਪਸ ਚ ਤਾਲਮੇਲ ਹੋਇਆ, ਫਿਰ ਇਹ ਸੰਗਤ ਚ ਪੈ ਗਏ ਹੈਗੇ ਆ। ਜੋ ਇੱਥੇ ਇਹ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਦੂਸਰੀ ਤੀਸਰੀ ਵਾਰ ਇੱਥੇ ਆਏ ਸੀ ਨਸ਼ਾ ਵੇਚਣ, ਜੋ ਫਤਿਹਗੜ੍ਹ ਪੰਚਤੂਰ ਮੰਡੀ 'ਚ ਇਹ ਕਸਟਮਰਾਂ ਨੂੰ ਨਸ਼ਾ ਵੇਚਣ ਆਏ ਸੀ ਤੇ ਉਹਦੇ ਵਿੱਚ ਇਹ ਮਤਲਬ
ਜਿਹੜਾ ਸਰ ਤੀਸਰਾ ਇਹਨਾਂ ਦਾ, ਉਹ ਵੀ ਪਹਿਲਾਂ ਤੋਂ ਮਤਲਬ ਨਸ਼ੇ ਦੇ ਸੰਬੰਧਿਤ ਹੈ ਕਿ?
ਹਾਂ, ਇਹਨਾਂ ਦੇ ਉੱਪਰ ਤਿੰਨਾਂ ਦੇ ਉੱਪਰ ਇੱਕ ਇੱਕ ਪਰਚਾ ਹੈਗਾ। ਕਿਸੇ ਦੇ ਇੱਕ ਦੇ ਮਨਪ੍ਰੀਤ ਉੱਪਰ ਅ, ਅ, ਮੋਹਾਲੀ ਵਿੱਚ ਐਨਡੀਪੀਐਸ ਐਕਟ ਤਹਿਤ ਹੀ ਪਹਿਲਾ ਪਰਚਾ ਹੈਗਾ, ਅ, ਲਵਜੀਤ ਉੱਪਰ ਥਾਣਾ ਬੀ ਡਿਵੀਜ਼ਨ ਦੇ ਆਰਮਸ ਐਕਟ ਦਾ ਪਰਚਾ ਹੈ ਤੇ ਗੁਰਪ੍ਰੀਤ ਉੱਪਰ ਜਿਹੜਾ ਹੈਗਾ ਤਿੰਨ ਸੌ ਸੱਤ ਦਾ ਥਾਣਾ ਬਿਆਸ ਉੱਪਰ ਪਰਚਾ ਹੈਗਾ। ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ।
ਸਰ, ਰੈਗੂਲਰ ਸਟੂਡੈਂਟ ਹੈਗੇ ਜਾਂ ਕੋਰਸਪੋਂਡੈਂਸ ਸਟੱਡੀ ਕਰਦੇ?
ਨਹੀਂ, ਇਹ ਹਜੇ ਅਸੀਂ ਪਤਾ ਕਰਦੇ ਪਏ ਹੈਗੇ, ਵੈਰੀਫਾਈ ਕਰਦੇ ਪਏ ਹੈਗੇ ਹਾਂ ਕਿ ਇਹ ਕਿ ਹੈ- ਵਾਕਈ ਇਹ ਪੜ੍ਹਦੇ ਆ ਕਿ ਸਾਨੂੰ ਸਿਰਫ ਉਹਨਾਂ ਨੇ ਦੱਸਿਆ ਹੈਗਾ।
ਇਹ ਤਿੰਨੇ ਹੀ ਤਿੰਨੇ ਸਟੂਡੈਂਟ ਹੈ ਜਾਂ ਦੋ?
ਤਿੰਨਾਂ ਦੀ ਉਮਰ ਪ- ਪੱਚੀ ਦੇ ਉਨੱਤੀ, ਸਤਾਈ ਇਹਨਾਂ ਦੀ ਹੈਗੀ ਹੈ ਤੇ ਮਸਟ ਵੀ ਇਹ ਪੜ੍ਹਦੇ ਹੋਣਗੇ ਜਾਂ ਉਹਦੀ ਨ- ਪੜ੍ਹਾਈ ਦੀ ਆੜ 'ਚ ਨਸ਼ਾ ਵੇਚਦੇ ਹੋਣਗੇ, ਕਿਉਂਕਿ ਇਹਨਾਂ ਦੇ ਅ, ਇੱਕ ਜੋ ਗੁ- ਮਨਪ੍ਰੀਤ ਹੈਗਾ ਇਹਦੇ ਉੱਪਰ ਪਹਿਲਾਂ ਵੀ ਐਸਟੀਐਫ ਵੱਲੋਂ ਉੱਥੇ ਐਨਡੀਪੀਐਸ ਦਾ ਹੀ ਪਰਚਾ ਹੈਗਾ ਮੋਹਾਲੀ ਜਿਹੜਾ।
ਪਤਾ ਲੱਗਾ ਸਰ ਕਿਹਨੂੰ ਦੇਣਾ ਸੀ?
ਨਹੀਂ, ਇਹ ਕਸਟਮਰ ਸੀ, ਅਸੀਂ ਉਹ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਕੇ ਦੋਨੋਂ ਜਾ ਰਹੇ ਹਾਂ ਕਿ ਕਿੱਥੋਂ ਲੈ ਕੇ ਆਏ ਸੀ। ਪੰਜ ਸੌ ਗ੍ਰਾਮ ਇਹਨਾਂ ਕੋਲ ਪਿਸਟਲ ਵੀ ਜੋ ਮਿਲਿਆ ਹੈਗਾ ਤੇ ਕਿਹੜੇ ਕਿਹੜੇ ਇਹਨਾਂ ਦੇ ਰੈਗੂਲਰ ਕਸਟਮਰ ਹੈਗੇ, ਅਸੀਂ ਉਹਨਾਂ ਤੇ ਵੀ ਜੋ ਹੈ ਕਾਰਵਾਈ ਕਰਾਂਗੇ।
ਇਹ ਪਿਸਟਲ ਸਰ।